ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 537ਵੇਂ ਵਿਆਪੁਰਬ ਨੂੰ ਲੈ ਕੇ ਪਹਿਲੀ ਮੀਟਿੰਗ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਸਤ ਕਰਤਾਰੀ ਵਿੱਚ ਹੋਈ ਇਸ ਮੀਟਿੰਗ ਵਿੱਚ ਦੋ ਸ਼ੋਮਣੀ ਕਮੇਟੀਆਂ ਮੈਂਬਰ ਸੁਸਾਇਟੀਆਂ ਸੇਵਾਦਾਰਾਂ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਰਹੇ ਇਸ ਮੀਟਿੰਗ ਵਿੱਚ ਵਿਚਾਰ ਕੀਤੇ ਗਏ ਕਿ ਜੋ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਸ਼੍ਰੀ ਬੇਰ ਸਾਹਿਬ ਤੋਂ ਚੱਲਦਾ ਹੈ ਉਸ ਦੀ ਰੂਪਰੇਖਾ ਕੀ ਰਹੇਗੀ ਸਮਾਗਮਾਂ ਦੇ ਰੂਪਰੇਖਾ ਕੀ ਰਹੇਗੀ ਤੇ ਚੱਲਦਿਆਂ ਵਿਚਾਰਾਂ ਤੋਂ ਬਾਅਦ ਕੁਝ ਸਬਾ ਸੋਸਾਇਟੀਆਂ ਦੇ ਸੇਵਾਦਾਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ 'ਤੇ ਸਵਾਲ ਚੁੱਕਦੇ ਕਿਹਾ ਹੈ ਕਿ ਇਹ ਮੀਟਿੰਗ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਸੱਦੀ ਗਈ ਸੀ ਅਤੇ ਉਹਨਾਂ ਨੇ ਵਿਚਾਰ ਕਰਨ ਦੀ ਬਜਾਏ ਜਾਂ ਸਲਾਹ ਲੈਣ ਦੀ ਬਜਾਏ ਖੁਦ ਹੀ ਸਟੇਜ ਤੋਂ ਬੋਲ ਕੇ ਇਹ ਮੀਟਿੰਗ ਖਤਮ ਕਰ ਦਿੱਤੀ ਕਿ ਉਹ ਸਾਨੂੰ ਮਾਈਕ ਤੇ ਬੋਲਣ ਦਾ ਮੌਕਾ ਨਹੀਂ ਦਿੰਦਾ ਜਦ ਕਿ ਅਸੀਂ ਪੁਰਾਣੇ ਸੇਵਾਦਾਰਾਂ ਤੇ ਸੇਵਾ ਕਰਦੇ ਆ ਰਹੇ ਹਾਂ ਹੁਣ ਵੀ ਅਸੀਂ ਸਲਾਹਾਂ ਦੇਣੀਆਂ ਸੀ ਪਰ ਅਸੀਂ ਬੋਲਣ ਤੋਂ ਵਾਂਝੇ ਰਹਿ ਗਏ ਦੂਜੇ ਵਾਰ ਇਸ ਗੱਲ ਦਾ ਜਵਾਬ ਦਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਨਾਮ ਸਿੰਘ ਜੱਸਲ ਨੇ ਕਿਹਾ ਹੈ ਕਿ ਮੀਟਿੰਗ ਖਤਮ ਹੋ ਗਈ ਸੀ ਤੇ ਅਸੀਂ ਇਹਨਾਂ ਨੂੰ ਟਾਈਮ ਨਹੀਂ ਸੀ ਦੇ ਸਕਦੇ ਤੇ ਨਾ ਹੀ ਅਸੀਂ ਟਾਈਮ ਦੇਣਾ ਚਾਹੁੰਦੇ ਸਾਂ ਦੂਸਰੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਨੇ ਵੀ ਕਿਹਾ ਹੈ ਕਿ ਇਹਨਾਂ ਨੇ ਮੀਟਿੰਗ ਖਤਮ ਹੋਣ ਮਗਰੋਂ ਟਾਈਮ ਮੰਗਿਆ ਹੈ ਤੇ ਅਸੀਂ ਸਭ ਨੂੰ ਟਾਈਮ ਨਹੀਂ ਦੇ ਸਕਦੇ ਦੇ ਇੱਥੇ ਅੱਜ ਨਾ ਮੀਟਿੰਗ ਹੋਈ ਬਹੁਤ ਦਿਲਨਾ ਸੁਣੀਆ ਆਪਾਂ ਵਿਚਾਰ ਸੁਨੇ ਸਾਰਿਆਂ ਦੇ ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ ਮੈਂਬਰਾਂ ਨੇ ਮੀਟਿੰਗ ਕੀਤੀ ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਤਾ ਜੇ ਲੋਕਾਂ ਨੂੰ ਸੱਦੇਣਾ ਸੀ ਜੇ ਲੋਕਾਂ ਦੇ ਵਿਚਾਰ ਸੁਣਨੇ ਸੀ ਤੇ ਕਿਉਂ ਬੋਲਣ ਕਿਉਂ ਨਹੀਂ ਦਿੰਦੇ ਕੀ ਕੀ ਗੱਲ ਇਹਨਾਂ ਦੀ ਮਤਲਬ ਕਿ ਜੇ ਲੋਕਾਂ ਨੂੰ ਸੱਦੇ ਆ ਇਹਨਾਂ ਨੇ ਵਿਚਾਰ ਲੈਣੇ ਸੀ ਲੋਕਾਂ ਦੇ ਤੇ ਕੋਈ ਕਿਸੇ ਦਾ ਸੁਝਾਈ ਨਹੀਂ ਲੈ ਜੇ ਮੈਂਬਰਾਂ ਨੇ ਬੋਲਣਾ ਤੇ ਲੀਡਰਾਂ ਨੇ ਬੋਲਣਾ ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਨੇ ਰਏ ਕਿਹੜੇ ਮੈਂਬਰਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਕਿਹੜੇ ਮੈਂਬਰਾਂ ਨੇ ਨਹੀਂ ਬੋਲਣ ਦਿੱਤਾ ਇਹ ਇੱਥੇ ਨਾ ਮੈਂਬਰ ਜਿਹੜੇ ਸੀ ਨਾ ਸਾਰੇ ਆਪਣੇ ਸ਼ੌਣੀ ਕਮੇਟੀ ਮੈਂਬਰ ਸਾਰੇ ਬੈਠੇ ਨੇ ਸਤਕਾਰਯੋਗ ਨੇ ਸਾਰੇ ਬੈਠੇ ਨੇ ਪਰ ਕਿਸੇ ਨੇ ਵੀ ਜੇ ਕਹਿੰਦੇ ਬੋਲਣਾ ਚਾਹੇ ਮੈਨੂੰ ਟਾਈਮ ਮੰਗਣ ਨੂੰ ਗਿਆ ਵਾਂ ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ ਪਤਾ ਨਹੀਂ ਕਿਉਂ ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਨੂੰ ਪੁੱਛਿਆ ਵੀ ਮੈਂ ਬੋਲਣਾ ਚਾਹਨਾ ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ ਪਤਾ ਨਹੀਂ ਕੀ ਗੱਲ ਕਹਿੰਦੇ ਮੈਂਬਰਾਂ ਕੋ ਆਰਡਰ ਦੋ ਜੇ ਮੈਂਬਰਾਂ ਕੋਈ ਆਰਡਰ ਲੈਣੇ ਆ ਫੇਰ ਨਹੀਂ ਸਕਦੇ ਕਾਹਦੇ ਲਈ ਸੱਦੀ ਹੈ ਉਹਨਾਂ ਦਾ ਨਾਮ ਨੇ ਬਸ ਸੰਗਤ ਨਹੀਂ ਹੋ ਸਿੱਖ ਨਹੀਂ ਉਹ ਪਟਾਲਾਵਾਸੀ ਨਹੀਂ ਉਹ ਉਹਨੂੰ ਸਿੱਖ ਗਿੰਦੇ ਨਹੀਂ ਇਹ ਜਿਹੜੇ ਮੈਂਬਰ ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਐ ਮੀਟਿੰਗ ਇਹ ਸਿੱਖ ਨੂੰ ਸਿੱਖ ਗਿੰਦੇ ਨਹੀਂ ਇਹ ਕਹਿੰਦੇ ਅਸੀਂ ਸਿੱਖਾਂ ਪਾਸੇ ਜਿਹੜੀ ਸ਼ਮਨੀ ਕਮੇਟੀ ਮੈਂਬਰ ਆਰਡਰ ਕਰਨੇ ਬਸ ਇੱਕ ਦੂਜੇ ਨੂੰ ਕਹਿਣ ਵਾਸਤੇ ਤੇ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਤੇ ਆਪ ਹੀ ਸਨਾਤਨ ਤੇ ਆਪ ਹੀ ਗੱਲ ਕਰਦੇ ਤੋਂ ਮੈਂਬਰ ਸੱਦੇ ਆਪੇ ਇਹਨਾਂ ਸੱਦੇ ਆ ਜੇ ਅਹੀਂ ਮੈਂ ਮੈਂ ਟਾਈਮ ਮੰਗੇ ਇਹਨਾਂ ਨੇ ਦਿੱਤਾ ਹੀ ਹੁਣ ਮੈਨੂੰ ਟਾਈਮ ਬੋਲੋ بس ਦਰਦੇ ਕਿਉਂ ਆ ਅਹੀਂ ਅਸੀਂ ਵੀ ਗੁਰੂ ਵਾਸਤੇ ਹੀ ਗੱਲ ਕਰਨੀ ਅਸੀਂ ਕਿ ਬਾਹਰ ਦੀ ਸੜਕ ਗੱਲ ਕਰਦੇ ਆ ਜਾਨਾ ਚੌਕ ਜੀ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਪੁਰਵ ਦੀ ਮੀਟਿੰਗ ਨੂੰ ਲੈ ਕੇ ਦੇਖੋ ਜੀ ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਪ੍ਰਾਲਾ ਹੈ ਜਿਹੜਾ ਸਾਰੇ ਪਟਿਆਲੇ ਨੂੰ ਸੱਦੇ ਆ ਮੀਟਿੰਗ ਕਰਦੇ ਆ ਪਰ ਜੇ ਥੋੜੀ ਜੀ ਕਮੀਆਂ ਪਿੱਛੇ ਸਰਤਾ ਰਹਿ ਜਾਂਦੀਆਂ ਜੇ ਥੋੜੀ ਜਿਹੀ ਹੋਰ ਥੋੜਾ ਚਾਹੁੰਦੇ ਸਾਰੇ ਨੂੰ ਉੱਪਰ ਸਟੇਜ ਤੇ ਸਾਧਦੇ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ ਜਿਆਦਾ ਵਧੀਆ ਹੁੰਦਾ ਉਸਦਾ ਕਿ ਮਾਰੇ ਬਸ ਜਾਵਾ ਦੇ ਕੰਮ ਆ ਜਾਂਦਾ ਅਸੀਂ ਇਹ ਸੋਚ ਕੇ ਆਏ ਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ ਜਸਸਾਹਬ ਤੇ ਮੈਂਬਰ ਹੋਰ ਸਾਹਿਬ ਬੜੇ ਕਮੇਟੀ ਦੇ ਮੈਂਬਰ ਬੈਠੇ ਆ ਇੱਕ ਬੰਨੇ ਸਾਰੀ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖਦੇ ਦੂਜੇ ਬੰਨੇ ਨਾਲ ਹੀ ਗੋਰਾ ਸਾਹਿਬ ਹਾਲ ਦੱਸ ਜਿੰਦੇ ਵੀ ਆਹ ਡਿਊਟੀ ਐਸ ਕਮੇਟੀ ਦੀ ਆਹ ਡਿਊਟੀ ਐਸ ਕਮੇਟੀ ਦੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ ਆਪਾਂ ਹਰ ਸਾਲ ਆਉਂਨੇ ਆ ਹਰ ਬੰਦਾ ਆਪੋ ਆਪਣੇ ਵੱਲ ਵੜੇ ਦੱਸਦਾ ਅਸੀਂ ਵੀ ਦੱਸਦੇ ਹਾਂ ਠੀਕ ਐਰਕਾ ਵੀ ਹੋ ਖੁਸ਼ ਹੈ ਜੋ ਪਿਛਲੀ ਵਾਰੀ ਹੋਇਆ ਨਹੀਂ ਆਪ ਆਪਣੇ ਨੂੰ ਨਹੀਂ ਬੋਲਣ ਦਿੱਤਾ ਨਹੀਂ ਬੋਲੇ ਜਿਹੜੇ ਜਿਹਨਾਂ ਟੂਟੀ ਲੱਗੀ ਸੀ ਨਾ ਲਿਖੇ ਉਹ ਬੋਲੇ ਆ ਵੀ ਦੌੜਨਾ ਕੋਈ ਨਹੀਂ ਬੋਲਿਆ ਅਸੀਂ ਬੇਨਤੀ ਵੀ ਕੀਤੀ ਅੰਦਰ ਸਾਨੂੰ ਬੋਲਣ ਦਿਓ ਅਸੀਂ ਸਭ ਇਹੋ ਬੋਲਣਾ ਚਾਹੁੰਦੇ ਸੀਗੇ ਅਸੀਂ ਕਨੇ ਸਮਝਿਆ ਜਾਂਦਾ ਨਾ ਨਾ ਬਿਲਕੁਲ ਸਮਝਿਆ ਜਾਂਦਾ ਨਹੀਂ ਬੇ ਕੋ ਸਮਝਿਆ ਜਾਂਦਾ ਅਸੀਂ ਇਸ ਕੋਈ ਕੋਈ ਗੋਰਾ ਸਾਹਿਬ ਸਤਕਾਰਯੋਗ ਨੇ ਸਾਰੇ ਸਤਕਾਰਯੋਗ ਨੇ ਅਸੀਂ ਸਿਰ ਇੰਨੇ ਬੇਨਤੀ ਸੀ ਮੈਂ ਵੀ ਸਕੂਲ ਤੇ ਇੰਚਾਰਜ ਚਲਾਉਣਾ ਆ ਡਾਇਰੈਕਟਰ ਐ ਸਕੂਲਾਂ ਦਾ ਇਹੋ ਜਿਹੀ ਗੱਲ ਨਹੀਂ ਬਸ ਵੇਖੋ ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ ਕਿਉਂ ਸ਼ਰਤੋਂ ਨਹੀਂ ਚੱਕਦੇ ਆ ਇਹ ਤਾਂ ਉਹਨਾਂ ਨੂੰ ਪਰਮਾਤਮਾ ਜਾਂਦਾ ਕਿਉਂ ਨਹੀਂ ਬੋਲਣ ਦਿੱਤਾ ਉਹਨਾਂ ਦੇ ਮਨ ਚ ਕੀ ਆ ਸਾਡੇ ਮਨ ਚ ਇਹ ਸੀਗਾ ਸਲਾਹ ਲੈਣੀ ਇਹ ਸਲਾਹ ਦੇਣੀ ਸੀ ਜੋ ਇੱਥੇ ਸਾਰੇ ਸਾਨੂੰ ਕਹਿ ਰਹੇ ਆ ਵੀ ਗੋਰਾ ਸਾਹਿ 15ਵੀਂ ਲਿਸਟਾਂ ਨੂੰ ਪੁਆਇੰਟ ਲਿਖਦੇ ਨਾ ਦਸਤੀਆਂ ਆ ਸੋਸਾਇਟੀਆਂ 15 ਸੈਟੀਆਂ ਆਈਆਂ ਨੇ ਡਿਊਟੀਆਂ ਵੰਡਦੇ ਸਾਹ ਸੋਸਾਇਟੀ ਸੁਖਮਨੀ ਸਾਹਿਬ ਆ ਬੜੇ ਪਿਆਰੇ ਵੀਰ ਨੇ ਆ ਤੁਹਾਡੀ ਡਿਊਟੀ ਆ ਜੇ ਆ ਦੂਜੀ ਡਿਊਟੀ ਆ ਤੁਹਾਡੀ ਵੀ ਡਿਊਟੀ ਆ ਜੇ ਡਿਊਟੀਆਂ ਵੰਡਦੇ ਇਤੋਂ ਹਵਾਜ ਨਾ ਗੱਲ ਕਰੋ ਮੈਂਬਰ ਹੀ ਬੋਲੇ ਨਹੀਂ ਬੋਲੇ ਮੈਂਬਰ ਹੀ ਬੋਲੇ ਬਾਕੀ ਸਰਕਾਰ ਜੋ ਬੜੇ ਮੈਂਬਰ ਬੋਲੇ ਆ ਪਰ ਮੇਰਾ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਮੈਂਬਰਸ ਰੋਲਿੰਗ ਮੀਟਿੰਗ ਇਸ ਤੋਂ ਬਾਅਦ ਕੀ ਕੀ ਤਰ੍ਹਾਂ ਦੀ ਮੀਟਿੰਗ ਮੀਟਿੰਗ ਸਾਰੇ ਵੱਖ-ਵੱਖ ਸਮਸਿਹਾਰੀਆਂ ਦੇ ਆਪਣਾ ਸੰਭਾਲ ਲਏ ਆਪਾਂ ਵਿਚਾਰ ਲੈ ਇਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲੈ ਆ ਵਿਚਾਰਾਂ ਦਾ ਬਹੁਤ ਜਿਆਦਾ ਅੰਤਰ ਕੱਢਿਆ ਤੇ ਉਹਦਾ ਦਾ ਸੰਗਤਨ ਜਿਹਦੇ ਗੱਲ ਕੱਟਣ ਵਾਲੀ ਕੱਟੀ ਗਈ ਜਿਹਦਾ ਹੰਗਾਰਾ ਭਰਨਾ ਸੀ ਸਹੀ ਉਹ ਭਰ ਦਿੱਤਾ ਤੇ ਸੰਗਤਨ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ 10 ਤਰੀਕ ਨੂੰ ਹਮਮਾ ਆ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਿ ਸ਼ੁਰੂਪ ਨਹੀਂ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਸੱਦੀ ਹਾਂਜੀ ਆਪ ਹੀ ਬੋਲੇ ਸਫਾ ਸੁਸਾਇਟੀ ਨੂੰ ਬੋਲਣ ਨਹੀਂ ਦਿੱਤਾ ਗਿਆ ਸਾਰਿਆਂ ਨੂੰ ਸਾਰਿਆਂ ਨੂੰ ਸੁਣਿਆ ਸਾਰੇ ਬੋਲੇ ਸਾਰੇ ਬੋਲੇ ਤੁਹਾਡੇ ਮੈਂ ਜੀ ਬੋਲੇ ਐਮ ਸੀ ਬੋਲੇ ਬਚਾਰ ਸਾਰੇ ਮੈਂ ਜੀ ਸਾਹਿਬ ਇੱਕ ਮਿੰਟ ਰੋ ਤੁਸੀਂ ਸਾਰੇ ਬੋਲੇ ਆ ਜੀ ਸਾਰੇ ਬੋਲੇ ਆ ਸਾਰਿਆਂ ਸਜਾ ਲਿਆ ਗਿਆ ਉਹ ਦੇਖੋ ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਸਾਰੇ ਬੰਨ ਵਾਕ ਵਾਕ ਬੋਲੇ ਕਈਆਂ ਤਾਲੂ ਬੇ ਤਾਲੂ ਬੋਲ ਪੈਂਦੇ ਨੇ ਕਈ ਕਹਿੰਦੇ ਨਹੀਂ ਦਿੰਦੇ ਟਾਈਮ ਅਸੀਂ ਜਿਹੜੇ ਰੰਗ ਚ ਭੰਗ ਪਾਉਣਾ ਆਏ ਆ ਆਪਾਂ ਕਿਉਂ ਦੀਏ ਟਾਈਮ ਉਹ ਸਭਾ ਚ ਨਹੀਂ ਆ ਕੇ ਸੁਸਾਇਟੀ ਜਿਹੜੀ ਆ ਸਭ ਕੁਝ ਹੋਣਗੇ ਸੇਵਾ ਕਰਦੇ ਹੋਣਗੇ ਕਈ ਗੱਲਾਂ ਆ ਗਈਆਂ ਤੁਹਾਡੇ ਇਥੇ ਮੈਂ ਮੀਡੀਆ ਜੀ ਨਹੀਂ ਮੈਂ ਬੋਲ ਸਕਦਾ ਹਾਂ ਜੀ ਉਹਨਾਂ ਟਾਈਮ ਦੇਣਾ ਨਹੀਂ ਮੈਂ ਟਾਈਮ ਨਹੀਂ ਸਹੀ ਤਰ੍ਹਾਂ ਨਹੀਂ ਦਿੱਤਾ ਟਾਈਮ ਉਹਨਾਂ ਨੂੰ ਕੋਈ ਗੱਲ ਨਹੀਂ ਕਿਹੜੀ ਗੱਲ ਹੋਣੀ ਸਹੀ ਤਰ੍ਹਾਂ ਨਹੀਂ ਕੋਈ ਆਪਣੇ ਵਿਚਾਰ ਆਪਣੇ ਵਿਚਾਰ ਸਾਡੇ ਆਪਣੇ ਵਿਚਾਰ ਨੇ ਫਿਰ ਉਹਨਾਂ ਨੂੰ ਬੁਲਾਇਆ ਕਿਉਂ ਕਿ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਇਹ ਵਿਚਾਰ ਉਹਨਾਂ ਵਿਚਾਰ ਸੁਣੇ ਇਹ ਮੈਂ ਕਹ ਕੇ ਨਹੀਂ ਆਉਂਦੇ ਨੇ ਬਾਕੀ ਸਾਨੂੰ ਦੱਸਣ ਜੋ ਹੈਗਾ ਮੈਂ ਮਜੀਸ਼ਾ ਆਇਆ ਯਾਰ ਮੈਨੇਜਰ ਸਾਹਿਬ ਇਹ ਨਾਮ ਹੈ ਗੁਰਿੰਦਰਪਾਲ ਸਿੰਘ ਗੋਰਾ ਮੈਂ ਬਰਸ਼ਰਮਨੀ ਗੋਰਾ ਦਾ ਪ੍ਰਬੰਧਕ ਮੈਂ ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸਤਕਰਤਾਰੀਆ ਸਾਹਿਬ ਵਿਖੇ ਹੋਈ ਏ ਸੁਮੁਚੀਆਂ ਨਾਨਕ ਨਾਮ ਲੈਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਏ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਣ ਆਏ ਨੇ ਸਾਡੇ ਮੈਂਬਰ ਸਹਿਬਾਨ ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ 'ਚ ਪਹੁੰਚੀਆਂ ਮੀਟਿੰਗ ਹਰ ਸਾਲ ਹੀ ਹੁੰਦੀ ਏ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਆ ਆ ਰਾਹ ਮਾੜਾ ਜੇ ਇੱਥੇ ਕੂੜਾ ਲੱਗਾ ਜੇ ਇੱਥੇ ਲਾਈਟ ਹੈ ਨਹੀਂ ਜੇ ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ ਅਹੀ ਤੇ ਸਤਕਾਰਯੋਗ ਐਮਐਲਏ ਸਾਹਿਬ ਨੂੰ ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ ਪਰ ਉਹ ਮੀਟਿੰਗ 'ਚ ਨਹੀਂ ਆ ਸਕੇ ਪਰ ਮੈਂ ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ 28 ਨੂੰ ਟੈਂਡਰ ਲੱਗਨੇ ਨੇ ਫਿਰ ਕੰਮ ਹੋਣੇ ਨੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਪਹਿਲ ਦੇ ਆਧਾਰ ਤੇ ਸਫਾਈਆਂ ਦੇ ਜਿੱਥੇ ਟੋਆ ਕੋਈ ਟੱਬਾ ਹੈ ਉਹ ਜਿੱਥੇ ਲਾਈਟਾਂ ਦੀ ਘਾਟ ਹੈ ਉਹ ਇਹਨੂੰ ਪੂਰਾ ਕੀਤਾ ਜਾਵੇ ਕਿਸੇ ਵਿਅਕਤੀ ਲਈ ਨਹੀਂ ਕਰਨਾ ਜੇ ਕੋ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫੜਾਫੜ ਕਰਨਿਆਂ ਧੰਗੁਰ ਨਾਨਕ ਸਾਹਿਬ ਦੇ ਵਿਆਹਪੁਰਬ ਨੂੰ ਸਮਰਪਿਤ ਸੰਗਤਾਂ ਇਹ ਨਗਰ ਕੀਰਤਨ ਸਜਾਉਂ ਜਾ ਰਹੀਆਂ ਤੇ ਮੇਰੀ ਬੇਨਤੀ ਹੈ ਕਿ ਸਾਰੇ ਰਾਹ ਜਿਹੜੇ ਨੇ ਸੰਗਤ ਵੱਲੋਂ ਹੱਥ ਜੋੜ ਕੇ ਇਸ ਵਾਰ ਤੁਹਾਡੇ ਤੇ ਵੀ ਜਿਹੜੇ ਆ ਲੋਕ ਸਿੱਧੇ ਹੀ ਹੋ ਗਏ ਆ ਤੁਹਾਡੇ ਵੱਲੋਂ ਕਿ ਮੈਂਬਰਾਂ ਨੇ ਆਪ ਮੀਟਿੰਗ ਸੱਦੀ ਆਪ ਹੀ ਮਾਈਕ ਤੇ ਬੋਲੇ ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਿ ਸਾਡੇ ਕੋ ਡਰਦੇ ਆ ਕਿ ਜਾਂ ਕੀ ਗੱਲ ਮੈਂ ਇਸ ਗੱਲ ਨਾਲ ਕਿਸੇ ਦੀ ਨਾ ਸਹਿਮਤ ਨਹੀਂ ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਹੈ ਹਾਂ ਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਹੈ ਸਾਰੇ ਬੋਲ ਕੇ ਗਏ ਨੇ ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ ਇਹ ਇੱਥੇ ਸਤਕਾਰ ਕਮੇਟੀ ਵਾਲੇ ਸਤਕਾਰ ਜੋ ਸਦਾਗਰ ਨਾਮ ਸਿੰਘ ਵੀ ਬੋਲ ਕੇ ਗਏ ਨੇ ਇਹ ਬਾਦ ਸਾਹਿਬ ਬੋਲ ਕੇ ਗਏ ਨੇ ਆਪ ਕੌਣ ਬੋਲਿਆ ਜੇ ਬਾਹਰੋਂ ਅਮੋਨਗਰ ਸਾਈਡ ਤੋਂ ਆਏ ਉਹ ਬੋਲ ਕੇ ਗਏ ਨੇ ਅਸੀਂ ਸਾਰਿਆਂ ਨੂੰ ਟਾਈਮ ਦਿੱਤਾ ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ 3 ਵਜੇ ਆ ਅਸੀਂ ਤਾਂ 3 ਵਜੇ ਆ ਗਏ ਆ ਪ੍ਰਬੰਧਕ ਵੀ ਆ ਗਏ ਆ ਹੁਣ ਕੋਈ 4 ਵਜੇ ਆਉਂਦਾ ਕੋਈ 4:30 ਆਉਂਦਾ ਕੋਈ 5 ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਏ ਫਿਰ ਵੇਖੋ ਇਹ ਤੇ ਮੀਟਿੰਗ ਦਾ ਸਾਰਾ ਕੋਈ ਸਿਸਟਮ ਖਰਾਬ ਕਰਨ ਵਾਲੀ ਦੇ ਦਿੱਤੇ ਜਾਂਦੇ ਆਸਟਰਾਲੋ ਸੇਵਾਦਾਰ ਨੇ ਸਭਾ ਸੁਸਾਇਟੀਆਂ 'ਚ ਕੰਮ ਕਰਦੇ ਨੇ ਅਸੀਂ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ ਪਰ ਵੇਖੋ ਹੁਣ ਮੀਟਿੰਗ ਨੂੰ ਮਕਾਉਣਾ ਵੀ ਸੀਨੀਅਰ ਬੰਦੇ ਬੋਲ ਕੇ ਸਾਰਾ ਪ੍ਰੋਗਰਾਮ ਜਿਹੜਾ ਧੰਨਵਾਦ ਦੇ ਉੱਤੇ ਗੱਲ ਸੀ ਇਹ ਕੋਈ ਬਹੁਤ ਵੱਡਾ ਕਿੰਤੂ ਨਹੀਂ ਇਹ ਤੇ ਜਾਣ ਕੇ ਬਿਨਾਂ ਵਜਾ ਆਪਾਂ ਇਹਨੂੰ ਆਪਾਂ মিডিਆ ਵਿੱਚ ਲਿਆ ਗਏ ਸੇਵਾ ਵੀ ਗੁਰੂ ਘਰ ਵਿੱਚ ਕਰੀਏ ਤੇ ਸ਼ਾਲੀਏ ਵੀ ਮੀਡੀਆ ਦਾ ਸਵਾਲ ਮੈਂ ਮੀਡੀਆ ਤੁਹਾਡੇ ਦੀ ਗੱਲ ਨਹੀਂ ਕਰਦਾ ਮੈਂ ਉਹਨਾਂ ਦੀ ਗੱਲ ਕਰਨਾ ਤੁਹਾਡੀ ਨਹੀਂ ਗੱਲ ਕਰਦਾ ਮੈਂ ਮੀਡੀਆ ਵਾਲਿਆਂ ਨੂੰ ਨਹੀਂ ਮਾਰਾ ਕਿਹਾ ਮੈਂ ਉਹਨਾਂ ਦੀ ਗੱਲ ਕਰਨਾ ਜਿਹੜੇ ਗੁਰੂ ਘਰ 'ਚ ਸਾਰੇ ਕੰਮ ਕਰਦੇ ਨੇ ਉੱਥੇ ਸਮਾਵਾ ਵੀ ਕਰਦੇ ਨੇ ਤੇ ਗੱਲ ਮੁੜ ਕੇ ਮੀਡੀਆ 'ਚ ਲਿਆਉਂਦੇ ਨੇ ਮੈਂ ਇਹ ਗੱਲ ਨਾਲ ਉਹਨਾਂ ਦੀ ਨਾਲ ਜਦੋਂ ਤੁਸੀਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਮੈਂ ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ ਦੂਜੇ ਮੈਂਬਰ ਨਹੀਂ ਮੈਨੂੰ ਨਹੀਂ ਵੇਖੋ ਇਹ ਗੱਲ ਉਹ ਉਹਦੋਂ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਹੀ ਟਾਈਮ ਦੇਣ ਲੱਗੇ ਆ ਮੇਰੀ ਬੇਨਤੀ ਸੁਣੋ ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ ਨਾ ਉਹਨਾਂ ਟਾਈਮ ਮੰਗਿਆ ਇਸ ਗੱਲ ਦੀ ਇੱਕ ਇੰਤੁਜਨਾ ਪਈ ਏ ਨਹੀਂ ਤੁਹਾਡੇ ਦੂਜੇ ਮੈਂਬਰਸ਼ਿਪ ਕਹਿੰਦੇ ਕਿ ਉਹ ਉਹਨਾਂ ਨੇ ਸਾਡੇ ਮੀਟਿੰਗ ਦੇ ਵਿੱਚ ਕੋਈ ਵੱਧ ਘੱਟ ਬੋਲਣਾ ਸੀ ਨਹੀਂ ਅਹੀ ਕੇ ਕੋਲ ਇਸ ਗੱਲੋਂ ਨਹੀਂ ਡਾਰਾ ਨੂੰ ਕਹਿੰਨੇ ਕਿ ਕੀ ਬੋਲਣਾ ਜੋ ਕਿਸੇ ਦਾ ਦਿਲ ਕਰਦਾ ਬੋਲੇ ਪਰ ਟਾਈਮ ਦਾ ਸਿਸਟਮ ਹੁੰਦਾ ਟਾਈਮ ਲਾਈਨ ਦਾ ਸਿਸਟਮ ਹੁੰਦਾ ਟਾਈਮ ਵੇਖੋ ਹਾਂ ਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ ਹੁਣ ਜਦੋਂ ਕੋਈ ਸੇਵਾਦਾਰ ਨਹੀਂ ਕਿਹੜਾ ਕੋਈ ਉਥੇ ਲੀਡਰ ਆਈ ਵੀ ਸੇਵਾਦਾਰੀਆਂ ਗੁਰੂ ਕਿਰਪਾ ਕਰੇ ਕੋਈ ਨਹੀਂ ਅਗਲੇ ਸਮੇਂ ਚ ਪਹਿਲਾ ਟਾਈਮ ਦੇ ਦੇਾਂਗੇ ਇਹ ਨਹੀਂ ਕੋ ਹੈਗਾ ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ ਕੋਈ ਇਹੋ ਜਿਹੀ ਗੱਲ ਨਹੀਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ